ਹਾਂਜੀ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ vlog ਵਿੱਚ। ਬਈ ਅੱਜ vlog ਸ਼ੁਰੂ ਕਰਨ ਲੱਗਿਆ ਬਈ ਘੱਟੋ ਘੱਟ 10 ਦਿਨਾਂ ਬਾਅਦ। ਇੱਕ vlog ਪਾਇਆ ਸੀਗਾ ਜਿਹੜਾ ਫਿਲਮ ਵੇਖਣ ਗਏ ਸੀਗੇ, ਉਹ ਨਾ YouTube ਵਾਲੇ ਨੇ ਕਰਤਾ ਮੂਵ। ਇੱਧਰ ਸੁੱਕਾ ਬਈ, ਇਹ ਹਸਾਈ ਜਾਂਦਾ।
ਪਹਿਲਾਂ vlog ਸ਼ੁਰੂ ਹੁੰਦਾ ਨਾ ਤੁਸੀਂ।
ਕੀਤਾ ਸੀਗਾ ਇੱਕ। ਅੱਜ ਹੁਣ ਕਾਫੀ ਦਿਨਾਂ ਬਾਅਦ ਬਣਾਉਣ ਲੱਗਿਆ vlog ਬਈ। ਹੁਣ ਥੋੜਾ ਜਿਹਾ ਮੈਨੂੰ ਲੱਗਦਾ ਬੋਲਣ ਦਾ ਫੇਰ ਪੈਣਾਗਾ ਪੰਗਾ, ਤੇ ਮਹਾਂ ਅੱਗੇ ਵਧੀਆ ਕਿਤੇ ਹੁਣ ਡੇਲੀ vlog ਆਇਆ ਕਰੂਗਾ ਬਈ। ਐਵੇਂ vlog ਛੱਡਤੇ ਸੀਗੇ।
ਝੂਠਾ ਸਿਰੇ ਦਾ।
ਐਵੇਂ ਝੂਠਾ ਝੂਠਾ ਨਾ ਆਇਆ ਕਰੂਗਾ ਬਈ ਹੁਣ। ਤੇ ਇੱਧਰ ਮੈਨੂੰ ਲੱਗਦਾ ਵੀ ਆਪਾਂ ਸਹੀ ਘਰ ਦਾ vlog ਤਾਂ ਆਪਾਂ ਡੇਲੀ ਤਾਂ ਉਦੋਂ ਝੋਨਾ ਵੱਢਣ ਵੇਲੇ ਦਾ ਹੀ ਬਣਾਇਆ ਵਾ ਹਨਾ।
ਪਤਾ ਬਾਈ ਜੀ।
ਉਹ ਕਣਕ ਬੀਜ ਕੇ ਹਰੀ ਵੀ ਹੋ ਗਈ, ਨਹੀਂ ਕਣਕ ਬੀਜਣ ਦਾ ਪਾਇਆ ਸੀਗਾ, ਹਾਂ ਕਣਕ ਬੀਜਣ ਦਾ ਬਣਾਇਆ ਸੀਗਾ। ਤੇ ਆਹ ਜੀਤੇ ਬਾਈ ਦੀ ਉਹ ਜਿਹੜੀ ਉਹਤੇ ਕਣਕ ਬੀਜੀ ਸੀਗੀ, ਇਹ ਹੋਈ ਵਿਰਲੀ ਬਾਈ, ਇਹਨੇ ਲਾਤਾ ਇਹਨੇ ਪਾਣੀ ਇੱਕ ਵਾਰੀ। ਤੇ ਉਧਰ ਆਪਣੀ ਕਣਕ ਦਾ ਹੋ ਗਈ ਸਿਰਾ ਇੱਕ ਨੰਬਰ। ਆਪਾਂ ਝੋਨੇ ਖੜੇ 'ਚ ਪਾਣੀ ਲਾਤਾ ਸੀਗਾ, ਤੁਹਾਨੂੰ ਪਤਾ। ਹੁਣ ਤਾਂ ਕਣਕ ਨੂੰ ਪਾਣੀ ਲਾ ਕੇ ਤੇ ਦੁਬਾਰਾ ਰੇਹ ਵੀ ਪਾਤੀ ਬਾਈ। ਹੁਣ ਇੱਕ ਚੱਕਰ ਹੋਰ ਪੈ ਗਿਆ, ਸੁੰਡੀਆਂ ਪਈ ਜਾਂਦੀਆਂ। ਆਪਾਂ ਤਾਂ ਦਵਾਈ ਪਾਤੀ ਸੀਗੀ ਵਿੱਚ, ਵੇਖੋ ਵੀ ਮਹਾਰਾਜ ਕਿਰਪਾ ਰੱਖੇ, ਆਪਾਂ ਤਾਂ ਆ। ਤੇ ਇੱਧਰ ਦੂਜਾ 3-4 ਕਿੱਲੇ ਖਰਾਬ ਹੋ ਗਏ ਕਿਸੇ ਦੇ, ਤੇ ਤਾਂ ਕਰਕੇ ਪ੍ਰੋਬਲਮ ਪਿਆ ਵਾ ਪਈ ਆ। ਤੇ ਇੱਧਰ ਅੱਜ ਇੱਕ ਹੋਰ ਖੁਸ਼ਖਬਰੀ, ਕਿਊਟ ਬੇਬੀ ਫੇਰ ਘਰੇ ਆ ਗਿਆ। ਪਹਿਲਾਂ ਨਾਨਕੇ ਗਿਆ ਵਾ ਸੀਗਾ। ਅੱਜ ਥੋੜੀ ਜਿਹੀ ਝਲਕ ਪਹਿਲਾਂ ਉਧਰੋਂ ਵਿਖਾਈ ਲਿਆਵਾਂ ਤੇ ਕੁਛ ਆ ਕੇ vlog ਬਣਾਉਂਗਾ ਬਾਈ। ਚੱਲ ਗਏ ਕਿਊਟ ਬੇਬੀ ਘਰੇ, ਚੱਲ ਬਾਈ ਜੀ। ਪਹਿਲਾਂ ਆਪਾਂ ਦੁੱਧ ਦੁੱਧ ਪਾ ਕੇ ਉਦੋਂ ਤਾਂ ਮਿਲਿਆ ਨਹੀਂ ਸੀਗਾ ਵਰਦਾਨ, ਹੁਣ ਮੈਂ ਆ ਗਿਆ ਸੀਗਾ ਤੇ ਆ ਬੈਠਾ, ਆ ਬੈਠਾ। ਬੈਕ ਕੈਮਰਾ ਕਰਕੇ ਵਿਖਾਉਣਾ ਬਈ ਤੁਹਾਨੂੰ ਇੱਕ ਮੈਂ। ਵਰਦਾਨ, ਸਤਿ ਸ਼੍ਰੀ ਅਕਾਲ ਕਰਦੇ ਵਰਦਾਨ ਸਾਰਿਆਂ ਨੂੰ। ਹੱਥ ਜੋੜ ਕੇ ਕਰ, ਫੇਰ ਖੇਡੀ। ਹਾਂ, ਕੀ ਖੇਡੀ ਜਾਂਦਾ? ਗੇਮ ਖੇਡਦਾ ਹੈਂ? ਹਾਂ, ਇਹ ਕਿਹੜੀ ਗੇਮ ਆ?
ਮੁਲੇ ਅੱਛਾ ਅੰਬਰ ਪਿਆਉ ਕਰਨ।
ਹੈਂ?
ਦੂਜਾ ਜਾਮਣੀ ਚੱਕ ਲੈ ਜੀ ਉੱਤੇ।
ਨਹੀਂ, ਇਹ ਕਿਹੜੀ ਗੇਮ ਖੇਡੀ ਜਾਂਦਾ ਹੈਂ ਵਰਦਾਨ? ਓਏ, ਬੰਦ ਹੋ ਗਈ।
ਦਨ।
ਡਨ।
ਕਿ ਤੈਨੂੰ ਨਹੀਂ ਆਉਂਦੀ?
ਹੈਂ ਦਨ?
ਇਹਨੂੰ ਪੁੱਛ ਕਿ ਤੈਨੂੰ ਨਹੀਂ ਆਉਂਦੀ ਗੇਮ?
ਬੰਦ ਹੋ ਗਈ ਉਹ।
ਚੱਲ।
ਆਏ ਬਈ, ਹੁਣ ਖਾਂਦੇ ਆ ਕੁਛ ਨਾ ਕੁਛ ਤੇ ਦੇਖਦੇ ਆ ਬਈ ਕੀ ਖਾਣਾ ਖੁਣਾ ਗਾ। ਤੇ ਇੱਧਰ ਹੀ ਆਉਂਦਾ। ਖਾਣਾ ਦਾ ਯਾਰ ਪੀਜ਼ਾ ਪੂਜ਼ਾ ਹੀ ਖਾਂਦੇ ਆ, ਬਰਗਰ ਬੁਰਗਰ ਨਹੀਂ ਖਾਣੇ। ਹਾਂ।
ਸਹੁਰੇ ਦੀ ਲਾਲ ਮਰੂਤੀ ਨੇ।
ਚਲੋ ਬਈ, ਦੇਖਦੇ ਆ ਪਹਿਲਾਂ ਮੈਂ ਕੀ ਖਾਣਾ ਹੈਗਾ, ਫਿਰ ਵਿਖਾਉਂਦੇ vlog। ਅੱਗੇ ਵੀਡੀਓ ਬਣਾਉਂਦੇ ਆ ਬਾਈ। ਅੱਜ 6-7 ਮਿੰਟਾਂ ਦਾ ਹੀ ਬਣਾਉਣਾ, ਕੋਈ ਜ਼ਿਆਦਾ ਨਹੀਂ ਬਣਾਉਣਾ ਬਾਈ। ਅੱਜ ਕਾਫੀ ਦਿਨਾਂ ਬਾਅਦ।
ਮਨ ਹੀ ਇੰਨਾ ਬਈ ਇਹਦਾ 6-7 ਮਿੰਟਾਂ ਦਾ। ਤੇਰੇ ਕੋਲ ਹੈ ਹੀ ਨਹੀਂ ਕੋਈ ਬੋਲਣ।
ਨਹੀਂ, ਅੱਜ ਕਾਫੀ ਦਿਨਾਂ ਬਾਅਦ ਬਣਾਇਆ ਤਾਂ ਕਰਕੇ ਬਈ ਹੁਣ ਘੱਟੋ ਘੱਟ 10-15 ਦਿਨ ਹੋ ਗਏ vlog ਬਣਾਏ ਨੂੰ, ਹਨਾ?
ਤੇ ਅੱਜ ਆ ਕੇ ਵਾਸੀ ਕਦੋਂ ਜਾਂਦਾ, ਕਹਿ ਕੇ 2 ਦਿਨ ਮੁੜ ਕੇ 10 ਦਿਨ ਆਉਂਦਾ ਨਹੀਂਗਾ ਬਈ।
ਅੱਜ ਚੱਕਾ ਜਾਮ ਕਰਾਤਾ। ਭੂਤ ਓਏ।
ਹਾਂ, ਕੀ ਕਹਿਣਾ ਹੈ? ਮੈਂ ਕਿਹਾ
ਇਹਦਾ ਲਹੂ ਪੀਂਦੇ ਆ ਬੰਦਿਆਂ ਦਾ, ਖੂਨ ਪੀਂਦੇ ਆ ਇਹ।
ਕੀ ਕਹਿਣਾ? ਇਹ ਕਿਸੇ ਦਿਨ ਯਾਰ ਇਹਨਾਂ ਨੂੰ ਪੁੱਛਣਾ ਵੀ ਇਹਨਾਂ ਨੇ ਭੂਤ ਕਾਹਤੋਂ ਕਹਿੰਦੇ ਆ।
ਇਹ ਖੂਨ ਪੀਂਦੇ ਆ ਇਹ ਰਾਤ ਨੂੰ ਬੰਦਿਆਂ ਦਾ 12 ਵਜੇ।
ਹੈਂ?
ਅਰੇ ਭਰਾਵਾ, ਕੀ ਖਾਣਾ?
ਕੀ ਖਾਣਾ ਵੇਖ ਲਾ। ਲਓ ਬਈ, ਆ ਗਏ ਪੀਜ਼ੇ, ਲੱਗੀ ਸੀਗੀ ਭੁੱਖ, ਇੱਕ ਲਈ ਰਹਿ ਗਈ ਕੌਫੀ ਬਸ। ਤੇ ਹੁਣ ਖਾ ਕੇ ਚਲੋ ਬਈ ਮਿਲਦੇ ਆ। ਕਾਫੀ ਟਾਈਮ ਲੱਗਦਾ ਯਾਰ, 20-25 ਮਿੰਟ ਲਾ ਗਏ ਬਈ। ਲੋ ਕਰ ਲਈ ਵੇਟ, ਗੱਲਾਂ ਗੁੱਲਾਂ ਲੱਗੇ ਰਹੇ ਇਹਨਾਂ ਨਾਲ ਤੇ ਬਾਅਦ ਕੌਫੀ ਆ ਲੈਣ ਤੋਂ ਬਾਅਦ ਕੌਫੀ ਪੀ ਕੇ, ਬਸ ਖਾ ਕੇ ਪੀਜ਼ੇ ਤੇ ਗੇੜਾ ਗੂੜਾ ਕੱਢ ਕੇ ਬਾਕੀ ਬਣਾ ਸ਼ਹਿਰ 'ਚ, ਫਿਰ ਚੱਲਦੇ ਆ ਘਰਾਂ ਨੂੰ ਤੇ ਜਾ ਕੇ ਸੌਂਦੇ ਆ, ਨੀਂਦ ਆਈ ਜਾਂਦੀ ਆ ਬਾਈ। ਲਓ ਲਓ ਬਾਈ, ਉਧਰ
ਅੱਜ
ਵੰਡ ਵਾਲਾ ਤੜਾ
ਖਾ
ਸੌਂ ਖਾ ਕੇ ਸੀ ਕਿੰਨਾ ਖਾਧਾ ਅੱਜ।
ਬਾਈ। ਪਹਿਲਾਂ ਖਾਧਾ ਬਰਗਰ, ਠੀਕ ਹੈ, ਇੱਕ ਫਿਰ ਖਾਧੇ ਗੋਲ ਗੱਪੇ, ਫਿਰ ਖਾਧਾ ਮੈਂ ਕਹਿੰਦਾ ਪੀਜ਼ਾ ਖਵਾਇਆ ਬਾਈ, ਫਿਰ ਹੁਣ ਇੱਧਰ ਰਸ ਮਲਾਈ
ਨਾਲ ਮਿਲਕ ਬਦਾਮ।
ਆ ਬਾਈ, ਗੁੱਡ ਪਰਸਨ। ਹੋਰ ਠੀਕ ਹੈ ਬਾਈ?
ਬਿੱਲ ਲਿਆ ਦੀ ਆਪਣਾ ਮੈਂ
ਤੇ ਨਹੀਂ, ਬਹੁਤ ਵਧੀਆ ਬੰਦੇ ਬਈ ਇਹ। ਤੇ ਫਿਰ ਹੁਣ ਰਸ ਮਲਾਈ ਤੇ ਫਿਰ ਹਜੇ ਇੱਕ ਹੋਰ ਚੀਜ਼ ਆ ਗਈ, ਮਿਲਕ ਬਣਾ।
ਫੇਰ ਅਸੀਂ ਹੁਣ ਇਦੋਂ ਬਾਅਦ ਚ ਪੀਣਾ ਸੀ ਵੰਡ ਵਾਲਾ ਤੌੜਾ।
ਵਾਹ ਓਏ।
ਬਸ ਯਾਰ, ਹੁਣ ਨਹੀਂ, ਇਹ ਮਗਰੋਂ ਘਰੇ ਜਾਣਾ, ਸੌਣਾ, ਨੀਂਦ ਆਈ ਜਾਂਦੀ ਆ ਤੇ ਜਾ ਕੇ ਸੌਂਦੇ ਆ।
ਫਿਰ ਵੀ ਆ ਗਿਆ।
ਬਿੱਲ ਆ ਗਿਆ, ਬਿੱਲ ਉਹ ਬੇਟਾ ਸਾਡਾ ਮੁੰਡਾ। ਹੈਂ? ਇਹ ਤਾਂ ਥੋੜਾ ਹੀ ਆ ਬਿੱਲ, ਹਨਾ? ਮੈਂ ਕਿਹਾ ਹਨਾ ਬਾਈ।
ਕਿੰਨੇ ਹੋ ਗਏ?
ਚਲੋ ਬਾਈ, ਦੂਜਾ ਖਾ ਕੇ ਮਿਲਦੇ ਆ ਫਿਰ, ਦੂਜਾ ਚੱਲਦੇ ਆ ਘਰੇ। ਲੋ ਬਾਈ ਜੀ, ਹੁਣ ਆ ਗਏ ਸੀਗੇ ਘਰੇ ਤੇ ਮਿਲਕ ਬਦਾਮ ਪੀ ਕੇ ਬਈ ਉਧਰ ਰਸ ਮਲਾਈ ਖਾ ਲਈ, ਤੁਹਾਨੂੰ ਵਿਖਾਇਆ ਹੀ ਆ ਪਹਿਲਾਂ। ਉਦੋਂ ਪੀਜੇ ਦੋ ਵਿਖਾਏ ਸੀਗੇ vlog 'ਚ ਬਾਈ, ਉਹ ਹੋ ਗਏ ਤਿੰਨ ਚਾਰ, ਚਾਰ। ਉਹ ਮਗਰੋਂ ਫੇਰ ਦੋ ਉਹਨਾਂ ਨੇ ਹੋਰ ਲਿਆ ਤੇ ਉਹ ਮੈਂ ਕਹਿੰਦਾ ਵੀ ਇੱਕ ਦੇ ਨਾਲ ਇੱਕ ਅੱਜ ਫਰੀ ਸੀਗਾ, ਦੋ ਕਰਾਏ ਸੀਗੇ ਬਈ, ਚਾਰ ਪੀਜੇ ਉਹ ਵੀ ਖਾ ਗਏ ਅਸੀਂ ਤੇ ਤਿੰਨ ਜਾਣੇ ਸੀਗੇ। ਤੁਹਾਨੂੰ ਪਤਾ ਵੀ ਫਿਰ ਇੰਨਾ ਓਵਰ ਹੋ ਜਾਂਦਾ। ਇੱਕ ਪਹਿਲਾਂ ਮੈਂ vlog 'ਚ ਨਹੀਂ ਵਿਖਾਇਆ, ਅਸੀਂ ਉੱਧਰੋਂ ਬਰਗਰ ਖਾ ਕੇ ਆਂਦਾ ਬਈ ਕੋਟ ਰੋਡ ਤੋਂ, ਜਿਹੜਾ ਮੈਂ ਉੱਧਰ ਵਿਖਾਇਆ ਸੀਗਾ ਬੱਸ ਵਾਲੇ ਤੋਂ ਬਈ। ਫਿਰ ਗੋਲ ਗੱਪੇ ਖਾ ਕੇ ਆਂਦੇ ਮੈਂ ਤੇ ਸੀਪਾ ਬਾਈ ਤੇ ਸੁੱਖਾ ਜਦੋਂ ਪਹਿਲਾਂ ਗਏ ਸੀਗੇ ਤੇ ਸੁੱਖੇ ਨਾਲ ਬਰਗਰ ਵੀ ਖਾਧਾ ਸੀਗਾ ਤੇ ਉਹ ਤਾਂ ਫਿਰ ਗਿਆ ਨਹੀਂ ਬਈ, ਅਸੀਂ ਉੱਠ ਕੇ ਪਹਿਲਾਂ ਹੁਣ ਪੀਜੇ ਖਾ ਜਾਂਦੇ ਤੇ ਇਹ ਮਗਰ ਸੱਚ ਨਾਲ ਕੌਫੀ ਸੀਪਾ ਬਾਈ ਤੇ ਮੈਂ ਤਾਂ ਕੌਫੀ ਛੱਡੇ ਵਿੱਚ ਹੀ, ਕਹਿੰਦੇ ਕਿ ਨਹੀਂ ਚੰਗੀ ਲੱਗਦੀ। ਮੈਂ ਪੀ ਗਿਆ ਸਾਰੀ, ਮੈਨੂੰ ਲੱਗਦੀ ਸੀਗੀ ਠੰਡ ਥੋੜ੍ਹੀ ਜਿਹੀ, ਪਾਣੀ ਦੀ ਧਿਆਨ ਲੱਗੀ ਜੀ, ਮੈਂ ਪਾਣੀ ਨਹੀਂ ਪੀਤਾ ਉੱਥੇ, ਮੈਂ ਕਿਹਾ ਚੱਲ ਛੱਡ ਖੜਾ। ਤੇ ਫਿਰ ਹੁਣ ਉੱਧਰੋਂ ਫਿਰ ਬੈਠੇ ਬੈਠੇ ਇਹ ਕਹਿੰਦੇ ਅਸੀਂ ਕੌਫੀ ਨਹੀਂ ਪੀਣੀ, ਰਸ ਮਲਾਈ ਖਾਣੀ ਆ। ਫਿਰ ਮੈਂ ਕਿਹਾ ਮੈਂ ਵੀ ਨਾਲ ਹੀ ਖਾਊਂਗਾ।
ਕੌਫੀ ਉੱਤੇ ਬਈ ਰਸ ਮਲਾਈ ਖਾ ਲਈ, ਫਿਰ ਉੱਤੋਂ ਦੀ ਹੁਣ ਮਿਲਕ ਉਹਨਾਂ। ਹੁਣ ਮੈਂ ਤਾਂ ਘਰੇ ਆ ਕੇ ਮਸਾਂ ਬਈ ਪਿਆ, ਮੈਂ ਤਾਂ ਹੁਣ ਲੱਗਾ ਸੌਣ, ਅੱਖਾਂ ਮੀਚੀ ਜਾਂਦੀਆਂ ਬਈ। ਇੱਕ ਬਹੁਤ ਦਿਨਾਂ ਬਾਅਦ ਹੁਣ vlog ਬਣਾਇਆ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਇਹਨੂੰ ਹੁਣ, ਤੇ ਮੈਨੂੰ ਹੌਸਲਾ ਦਿਓ ਬਈ ਕੋਈ ਨਾ ਕੋਈ, ਫਿਰ ਇੰਨੇ ਨਾਲ ਫਿਰ ਮੈਂ ਨਵੇਂ vlog ਬਣਾਇਆ ਕਰੂੰਗਾ। ਵਿਊ ਮੈਨੂੰ, ਮੈਂ ਇਹ ਨਹੀਂ ਕਹਿੰਦਾ ਹਜ਼ਾਰਾਂ 'ਚ ਵਿਊ ਆਵੇ, ਮੈਨੂੰ ਇਕੱਲਾ 200-300 ਵਿਊ ਆਉਣ ਲੱਗ ਜਾਣਾ ਬਈ ਹਜੇ ਬਹੁਤ ਆਪਾਂ ਨੂੰ, ਬਸ ਵਾਧੂ ਆ। ਹਜ਼ਾਰਾਂ 'ਚ ਵੀ ਫਿਰ ਆਪੇ ਕਿਸੇ ਨਾ ਕਿਸੇ ਦਿਨ ਆਉਣ ਲੱਗ ਜਾਣਗੇ, ਸਬਰ ਦਾ ਫਲ ਮਿੱਠਾ। ਜਦੋਂ ਚੈਨਲ ਦੀ ਸ਼ੁਰੂਆਤ ਕੀਤੀ ਸੀਗੀ, ਉਦੋਂ ਚੈਨਲ ਦੇ ਮੇਰੇ ਸਾਰੇ ਸੀਗੇ 50 ਸਬਸਕ੍ਰਾਈਬਰ ਬਈ। 50 ਤੋਂ ਮਹਾਰਾਜ ਦੀ ਕਿਰਪਾ ਨਾਲ ਅੱਜ 7000 ਹੋ ਗਿਆ, ਕਿਸੇ ਦਿਨ ਨੂੰ ਆਪਣਾ 10,000 ਆਈਂ ਹੋ ਜਾਣਾ, ਫਿਰ ਆਈਂ ਹੌਲੀ ਹੌਲੀ ਆਪਾਂ 50-50 ਹਜ਼ਾਰ 'ਤੇ ਜਾਵਾਂਗੇ। ਐਂ ਬਈ ਹੁਣ ਹੌਲੀ ਹੌਲੀ ਆਪਾਂ ਤਾਂ ਸਟੈਪ ਟੂ ਸਟੈਪ ਚੱਲਾਂਗੇ, ਕੋਈ ਨਾ ਬਈ। ਜਦੋਂ 50 ਤੋਂ 7000 ਹੋ ਗਿਆ, ਮੈਨੂੰ ਹੌਸਲਾ ਹੀ ਆ ਬਸ ਬਈ ਤੁਹਾਡੇ ਸਾਰੇ ਭਰਾਵਾਂ ਦਾ। ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਬਾਈ ਬਣ ਕੇ ਯਾਰ, vlog ਸਾਰਾ ਵੇਖਿਆ ਕਰੋ ਐਂਡ ਤੱਕ। ਤੇ ਚਲੋ ਬਈ, ਮਿਲਦੇ ਆ ਕਿਸੇ ਨਵੇਂ vlog 'ਚ। ਅੱਜ ਦਾ vlog ਠੀਕ ਆ ਮੇਰੇ ਹਿਸਾਬ ਨਾਲ, ਥੋੜ੍ਹਾ ਚੰਗਾ ਵੀ ਬਣਿਆ ਬਈ। ਜੇ ਦੱਸਿਓ ਮੈਨੂੰ ਕਮੈਂਟ ਕਰਕੇ vlog ਕਿਵੇਂ ਬਣੇ। ਚਲੋ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ।
Yeah.